ਹਾਂਜੀ, ਕਰੋ।
ਸ਼ੋਰ ਬਹੁਤ ਹੈ, ਚੈਨ ਕਿਤੇ ਨਹੀਂ, ਭੱਜ ਦੌੜ ਹੈ, ਬਹਿਣ ਕਿਤੇ ਨਹੀਂ। ਸ਼ੋਰ ਬਹੁਤ ਹੈ, ਚੈਨ ਕਿਤੇ ਨਹੀਂ, ਭੱਜ ਦੌੜ ਹੈ, ਬਹਿਣ ਕਿਤੇ ਨਹੀਂ। ਚਾਰ ਚੁਫੇਰੇ ਚਾਨਣ ਚਾਨਣ, ਉਹ ਕਾਲੀ ਬੋਲੀ ਰੈਣ ਕਿਤੇ ਨਹੀਂ। ਰੈਣ ਮਤਲਬ ਰਾਤ ਨੂੰ ਕਿਹਾ ਮੈਂ। ਹਾਂ, ਗਰਮੀ ਵਾਲਾ ਜੱਬ ਨਹੀਂ ਇੱਥੇ, ਪਰ ਰੇਣ ਤੋਂ ਸਕਦਾ ਭੱਜ ਨਹੀਂ ਇੱਥੇ। ਗਰਮੀ ਵਾਲਾ ਜੱਬ ਨਹੀਂ ਇੱਥੇ, ਪਰ ਰੇਣ ਤੋਂ ਸਕਦਾ ਭੱਜ ਨਹੀਂ ਇੱਥੇ। ਵੇਖਣੇ ਨੂੰ ਨੀਲੀ ਟਾਕੀ ਸਾਫ਼ ਬੜੀ ਐ, ਪਰ ਪਾਣੀ ਨਾਲ ਬੁੱਝਦੀ ਪਿਆਸ ਨਹੀਂ ਇੱਥੇ। ਮੰਨੋ ਜਾਂ ਨਾ ਮੰਨੋ, ਹਵਾ ਦਾ ਸ਼ੋਰ ਵੀਕਐਂਡ ਦੀ ਚੁੱਪ ਨੂੰ ਕੱਟ ਨਹੀਂ ਸਕਦਾ। ਮੰਨੋ ਜਾਂ ਨਾ ਮੰਨੋ, ਹਵਾ ਦਾ ਸ਼ੋਰ ਵੀਕਐਂਡ ਦੀ ਚੁੱਪ ਨੂੰ ਕੱਟ ਨਹੀਂ ਸਕਦਾ। ਹਾਂ, ਵੀਕਡੇ ਤਾਂ ਬਿਜ਼ੀ ਬਹੁਤ ਹੈ, ਤਾਂ ਹੀ ਸ਼ਿਫਟ ਤੇ ਰਹਿੰਦੀ ਖਿਝੀ ਬਹੁਤ ਹੈ। ਵੰਨ ਸਵੰਨੇ ਚਿਹਰੇ ਇੱਥੇ, ਕੰਨੋਂ ਲੱਗਦੇ ਬਹਿਰੇ ਇੱਥੇ। ਵੰਨ ਸਵੰਨੇ ਚਿਹਰੇ ਇੱਥੇ, ਕੰਨੋਂ ਲੱਗਦੇ ਬਹਿਰੇ ਇੱਥੇ। ਹਾਏ ਆਰ you okay ਕਹਿ ਕੇ ਸਾਰ ਦਿੰਦੇ ਨੇ, ਕਹਿਣ ਨੂੰ ਗੋਰੇ ਪਿਆਰ ਦਿੰਦੇ ਨੇ।
ਵਾਹ ਜੀ ਵਾਹ ਵਾਹ।
ਸੁਪਨਾ ਸਾਕਾਰ ਹੋਇਆ, ਭਾਵੇਂ ਪੁੱਤ ਜੂਹ ਤੋਂ ਬਾਹਰ ਹੋਇਆ। ਪਿੰਡ ਚ ਉੱਚਾ ਕਿਰਦਾਰ ਹੋਇਆ, ਭਾਵੇਂ ਦਿਲ ਸਾਡਾ ਤਾਰ-ਤਾਰ ਹੋਇਆ। ਦੂਰੀ ਦਿਲਾਂ 'ਚ ਨਾ ਹੋਵੇ, ਭਾਵੇਂ ਦੂਰ ਬੈਠੇ ਆਂ। ਘਰ ਤਾਂ ਇੱਥੇ ਭੀੜੇ ਬਹੁਤ ਨੇ, ਆਟੇ ਮਿਲ ਦੇ ਚੀੜੇ ਬਹੁਤ ਨੇ।
ਇਹ ਤਾਂ ਗੱਲ।
ਮਾਣੋ ਬਿੱਲੀ ਰੱਖੀ ਫਿਰਦੇ, ਚੂਹਾ ਚੂਹੀ ਡੱਕੀ ਫਿਰਦੇ।
ਹੂੰ।
ਹੀਟਿੰਗ ਹੀਟਰ ਕੰਧ 'ਚ ਗੱਡੇ, ਪਾਣੀ ਤੱਤਾ ਬਿੰਦ 'ਚ ਕਰਦੇ। ਹਾਲਾਂਕਿ ਕਿਤਾਬੀ ਕੀੜਾ ਨਹੀਂ ਆ ਇਹ, ਪਰ ਹਾਂ ਸਾਹਿਤ ਨੂੰ ਚਾਹੁੰਦੇ ਆ, ਤਾਈਓ ਤਾਂ ਆਪਣੇ ਕਿਤਾਬ ਘਰ 'ਚ ਜਵਾਕਾਂ ਲਈ ਵੱਖਰਾ ਸੈਕਸ਼ਨ ਬਣਾਉਂਦੇ ਆ।
ਹੂੰ।
ਹਾਂ, ਘਰ ਗੁਰੂ ਦਾ ਸਕੂਨ ਨਾਲ ਭਰਿਆ, ਇੱਥੇ ਇੱਕੋ ਟਿਕਾਣਾ ਜਿੱਥੇ ਦਿਲ ਜਾ ਖੜਿਆ। ਸਾਡਾ ਗੁਰਪੁਰਬ ਚੇਤੇ ਆ ਜਾਂਦਾ ਜਦੋਂ ਇੱਥੇ ਕ੍ਰਿਸਮਸ ਮਨਾ ਛੱਡਦੇ ਨੇ। ਦਾਦੀ ਨਾਨੀ ਪਿੰਡ ਰਹਿ ਗਈਆਂ, ਜਵਾਕ ਮਾਵਾਂ ਨੂੰ ਸਤਾ ਛੱਡਦੇ ਨੇ।
ਹੂੰ, ਕਿਆ ਬਾਤ।